ਐਡਿਕਸ਼ਨ। ਸੋ ਤੁਸੀਂ ਬਤੌਰ ਮੈਂਟਲ ਹੈਲਥ ਪ੍ਰੋਫੈਸ਼ਨਲ, ਅਸੀਂ ਹਮੇਸ਼ਾ ਗੱਲਬਾਤ ਵੀ ਕਰਦੇ ਹਾਂ ਕਿ ਤੁਹਾਡੇ ਕੋਲ ਬਹੁਤ ਸਾਰੇ ਕਲਾਇੰਟਸ ਆਉਂਦੇ ਆ ਐਡਿਕਸ਼ਨ ਨਾਲ ਰਿਲੇਟਡ, ਤੇ ਜੇਕਰ ਅਸੀਂ ਨਿਊਜ਼ ਨੂੰ ਛੱਡ ਕੇ ਵੈਸੇ ਵੀ ਆਪਣੀ ਕਮਿਊਨਿਟੀ 'ਚ ਦੇਖੀਏ ਤੇ ਬਹੁਤ ਸਾਰੇ ਕੇਸਿਸ ਇਦਾਂ ਦੇ ਆ ਰਹੇ ਆ, ਨਿਊਜ਼ ਸਾਨੂੰ ਸੁਣਨ ਨੂੰ ਮਿਲਦੀਆਂ, ਸਟੋਰੀਜ਼ ਸੁਣਨ ਨੂੰ ਮਿਲਦੀਆਂ ਕਿ ਲਗਾਤਾਰ ਇਹ ਚੀਜ਼ ਵੱਧ ਰਹੀ ਹੈ। ਸੋ ਤੁਹਾਡੇ ਤੋਂ ਜੇ ਮੈਂ ਜਾਣਨਾ ਚਾਹਾਂ ਕਿ ਤੁਸੀਂ ਇਹਨੂੰ ਦੇਖਦੇ ਕਿਵੇਂ ਹੋ ਤੇ ਜੇਕਰ ਤੁਹਾਡੇ ਕੋਲ ਕੋਈ ਇਹਦਾ ਸਟੈਟ ਹੈ, ਉਹ ਵੀ ਸਾਡੇ ਨਾਲ ਸਾਂਝਾ ਕਰੋ।
ਸਭ ਤੋਂ ਪਹਿਲੇ ਤੇ ਦੇਖੋ, ਸਾਨੂੰ ਐਡਿਕਸ਼ਨ ਦੀ ਡੈਫੀਨੇਸ਼ਨ ਸਮਝਣੀ ਬਹੁਤ ਜ਼ਰੂਰੀ ਹੈ। ਇਹ ਇੱਕ ਕ੍ਰੋਨਿਕ ਡਿਜ਼ੀਜ਼ ਹੈ ਜੋ ਕਿ ਕੰਪਲਸਿਵ ਤੇ ਰੈਪੀਟੇਟਿਵ ਯੂਜ਼ ਆਫ ਡਰੱਗਸ ਦੇ ਨਾਲ ਹੁੰਦੀ ਹੈ, ਤੇ ਇਹਦੇ ਵਿੱਚ ਉਸ ਇਨਸਾਨ ਨੂੰ ਉਹਦੇ ਹਾਰਮਫੁਲ ਕਨਸੀਕੁਐਂਸਸ ਵੀ ਪਤਾ ਹੈ, ਲੇਕਿਨ ਉਹ ਐਡਿਕਸ਼ਨ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਉਸ ਤੋਂ ਬਾਹਰ ਉਹ ਸੋਚ ਨਹੀਂ ਪਾ ਰਿਹਾ ਹੈ। ਸੋ ਨਿਊਜ਼ੀਲੈਂਡ ਇੱਕ ਇੰਨੀ ਛੋਟੀ ਕੰਟਰੀ ਹੈ, ਸਾਡੀ 5 ਮਿਲੀਅਨ ਦੀ ਪੋਪੂਲੇਸ਼ਨ ਦੇ ਬਾਵਜੂਦ ਵੀ 2016 ਤੋਂ ਲੈ ਕੇ 2023 ਦੇ ਵਿੱਚ ਅਰਾਊਂਡ 1200 ਡੈਥਸ ਡਰੱਗ ਐਡਿਕਸ਼ਨ ਦੇ ਨਾਲ ਹੋਈਆਂ ਤੇ ਉਹਦੇ ਵਿੱਚ 65% ਮੇਲ ਨੇ, ਤੇ ਜੋ ਉਹਨਾਂ ਦਾ ਏਜ ਗਰੁੱਪ ਬਾਹਰ ਆਂਦਾ ਹੈ ਉਹ ਹੈ 45 ਤੋਂ ਲੈ ਕੇ 54 ਏਜ ਗਰੁੱਪ, ਜੋ ਕਿ ਬਹੁਤ ਹੀ ਇੱਕ ਡੈਫੀਨੇਟਿਵ ਪੁਆਇੰਟ ਹੁੰਦਾ ਕਿਸੇ ਦੀ ਲਾਈਫ ਦੇ ਵਿੱਚ, ਕਿਉਂਕਿ ਤੁਸੀਂ ਆਲਮੋਸਟ ਸੈੱਟ ਹੋ ਗਏ ਹੁੰਦੇ ਹੋ ਬਾਹਰਲੀ ਕੰਟਰੀ ਦੇ ਵਿੱਚ ਆ ਕੇ, ਤੁਹਾਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਿ ਅੱਗੇ ਤੁਹਾਡੇ ਗੋਲਸ ਅਚੀਵ ਕਰ ਲਏ ਨੇ ਜਾਂ ਨਹੀਂ ਕੀਤੇ ਨੇ। ਸੋ ਇੱਕ ਬਹੁਤ ਹੀ ਤੁਸੀਂ ਇੱਕ ਲੂਪ ਦੇ ਵਿੱਚ ਫਸ ਜਾਂਦੇ ਹੋ। ਸੋ ਇਹ ਏਜ ਗਰੁੱਪ ਇੱਕ ਬਾਹਰ ਆਇਆ ਹੈ ਤੇ ਅਰਾਊਂਡ 2 ਲੱਖ ਪੀਪਲ ਸਾਡੀ ਇਸ ਕੰਟਰੀ ਦੇ ਵਿੱਚ ਇਸ ਵੇਲੇ ਮੈਂਟਲ ਹੈਲਥ ਸਰਵਿਸਿਜ਼ ਲੈ ਰਹੇ ਨੇ, ਜਿਨ੍ਹਾਂ ਨੂੰ ਹੈਲਪ ਚਾਹੀਦੀ ਹੈ ਡਰੱਗ ਐਡਿਕਸ਼ਨ ਦੇ ਨਾਲ ਆਪਣੇ ਆਪ ਨੂੰ ਠੀਕ ਕਰਨ ਦੇ ਵਿੱਚ।
ਸੋ ਇਹ ਕਿੰਨਾ, ਜਿਵੇਂ ਤੁਸੀਂ ਕਿਹਾ ਹੈ ਕਿ ਕੋਈ ਬੰਦਾ ਇਸ ਦਲਦਲ ਦੇ ਵਿੱਚ ਫਸ ਜਾਂਦਾ ਹੈ ਤੇ ਉਹਨੂੰ ਸਮਝ ਹੀ ਨਹੀਂ ਆਉਂਦੀ ਕਿ ਇਹਦੇ 'ਚ ਬਾਹਰ ਕਿਵੇਂ ਆਉਣਾ ਹੈ, ਤੇ ਇਹ ਵੀ ਸਾਹਮਣੇ ਪਤਾ ਹੈ ਕਿ ਜਦੋਂ ਅਸੀਂ ਇਹਦੇ ਕੀ ਅਸੀਂ ਕਹਿੰਦੇ ਹਾਂ ਕਿ ਜਿਵੇਂ ਮਾੜੇ ਕੰਮਾਂ ਦੇ ਮਾੜੇ ਨਤੀਜੇ ਹੁੰਦੇ ਆ, ਹਨਾ, ਤੇ ਡਰੱਗ ਹੈ, ਇਹਦਾ ਇੰਪੈਕਟ ਵੀ ਮਾੜਾ ਹੋਣਾ, ਲੌਂਗ ਟਰਮ ਇੰਪੈਕਟ ਵੀ ਇਹਦਾ ਲਾਈਫ ਤੇ ਵੀ, ਸੁਸਾਇਟੀ ਤੇ ਵੀ, ਹੈਲਥ ਤੇ ਵੀ ਮਾੜੇ ਨੇ, ਫਿਰ ਵੀ ਬੰਦਾ ਇਹਦੇ ਚੋਂ ਬਾਹਰ ਨਹੀਂ ਆਉਂਦਾ। ਇਹਦੇ 'ਚ ਮੈਂ ਇਹ ਜ਼ਰੂਰ ਸਮਝਣਾ ਚਾਹੁੰਦੀ ਹਾਂ ਕਿ ਪਹਿਲਾਂ ਇਹੋ ਜਿਹੀ ਕਿਹੜੀ ਐਸੀ ਚੀਜ਼ ਹੁੰਦੀ ਹੈ, ਜਿਵੇਂ ਕਹਿ ਲਓ ਕਿ ਪ੍ਰਾਇਮਰੀ ਰੀਜ਼ਨ ਕੀ ਇਹੋ ਜਿਹਾ ਬਣ ਜਾਂਦਾ ਹੈ ਕਿ ਬੰਦੇ ਨੂੰ ਪਤਾ ਹੈ ਕਿ ਇਹਦਾ ਨੈਗੇਟਿਵ ਇੰਪੈਕਟ ਆ, ਇਹਦੇ ਨਾਲ ਕੁਝ ਵੀ ਚੰਗਾ ਨਹੀਂ ਹੋਣ ਵਾਲਾ, ਨਾ ਲਾਈਫ ਵਾਸਤੇ, ਨਾ ਫੈਮਿਲੀ ਵਾਸਤੇ, ਨਾ ਹੈਲਥ ਵਾਸਤੇ, ਫਿਰ ਵੀ ਬੰਦਾ ਇਹ ਸੋਚਦਾ ਹੈ ਕਿ ਹਾਂ, ਡਰੱਗ ਲਿਆ ਜਾਵੇ। ਸੋ ਸਭ ਤੋਂ ਪਹਿਲਾਂ ਕੀ ਇਹੋ ਜਿਹਾ ਹੁੰਦਾ ਹੈ?
ਦੇਖੋ, ਇਹਦੇ ਕਾਫੀ ਰੀਜ਼ਨਸ ਹੋ ਸਕਦੇ ਆ। ਸਭ ਤੋਂ ਪਹਿਲੇ ਕਿ ਬਾਇਓਲੋਜੀ, ਕੁਝ ਜੀਨਸ ਇਦਾਂ ਦੇ ਹੁੰਦੇ ਨੇ, ਕੁਝ ਲੋਕੀ ਸੋ ਵਲਨਰੇਬਲ ਹੁੰਦੇ ਨੇ ਉਸ ਡਰੱਗ ਐਡਿਕਸ਼ਨ ਦੇ ਵੱਲ ਆਪਣੇ ਆਪ ਨੂੰ ਇੰਟੀਮੀਡੇਟ ਕਰ, ਡਰੱਗ ਐਡਿਕਸ਼ਨ ਉਹਨਾਂ ਨੂੰ ਇੰਟੀਮੀਡੇਟ ਕਰ ਸਕਦੀ ਹੈ। ਕੁਝ ਜੀਨਸ ਉਹਨਾਂ ਦੇ ਬਾਡੀ ਦੇ ਵਿੱਚ ਹੁੰਦੇ ਨੇ। ਬਾਕੀ ਉਹਨਾਂ ਦਾ ਇਨਵਾਇਰਨਮੈਂਟ ਕਿੱਦਾਂ ਦਾ ਰਿਹਾ ਹੈ ਛੋਟੇ ਹੁੰਦੇ ਤੋਂ, ਉਹਨਾਂ ਨੂੰ ਪੇਰੈਂਟਲ ਗਾਈਡੈਂਸ ਮਿਲੀ ਹੈ ਕਿ ਨਹੀਂ ਮਿਲੀ ਹੈ ਉਹਨਾਂ ਨੂੰ, ਜਾਂ ਉਹਨਾਂ ਨੂੰ ਕੋਈ ਫਿਜ਼ੀਕਲ ਜਾਂ ਸੈਕਸ਼ੂਅਲ ਅਬਿਊਜ਼ ਹੋਇਆ ਹੈ ਜਾਂ ਵਾਇਲੈਂਸ ਦੇ ਵਿੱਚੋਂ ਨਿਕਲੇ ਨੇ, ਜਾਂ ਫਿਰ ਇੱਕ ਏਜ ਹੁੰਦੀ ਹੈ, ਜਿੰਨੀ ਜਲਦੀ ਤੁਸੀਂ ਡਰੱਗਸ ਲੈਣੇ ਸ਼ੁਰੂ ਕਰਦੇ ਹੋ, ਸੋ ਉਹਦੇ ਨਾਲ ਤੁਹਾਡਾ ਬਾਡੀ ਤੇ ਇਫੈਕਟ ਵੀ ਜ਼ਿਆਦਾ ਦੇਰ ਤੱਕ ਰਹਿੰਦਾ। ਜਿੱਦਾਂ ਟੀਨੇਜਰਸ, ਫਿਰ ਉਹਨਾਂ ਦੀ ਸੋਚਣ ਦੀ ਜਿਹੜੀ ਸ਼ਕਤੀ ਹੈ ਉਹ ਘੱਟ ਹੁੰਦੀ ਜਾਂਦੀ ਹੈ, ਡਿਸੀਜਨ ਮੇਕਿੰਗ ਘੱਟ ਹੁੰਦੀ ਜਾਂਦੀ ਹੈ। ਉਸ ਤੋਂ ਬਾਅਦ ਆਂਦਾ ਹੈ ਕਿ ਤੁਹਾਨੂੰ ਮੈਂਟਲ ਹੈਲਥ ਇਸ਼ੂਜ਼ ਤਾਂ ਨਹੀਂ ਹੈ, ADHD ਹੋ ਗਿਆ ਜਾਂ ਫਿਰ ਔਟਿਜ਼ਮ ਹੋ ਗਿਆ ਜਾਂ ਫਿਰ ਤੁਸੀਂ ਸਕੂਲ ਦੇ ਵਿੱਚ ਬੁਲੀ ਤਾਂ ਨਹੀਂ ਹੋਏ ਹੋ। ਇੱਕ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਅਵੇਲੇਬਿਲਿਟੀ ਕਿੰਨੀ ਜ਼ਿਆਦਾ ਹੈ ਡਰੱਗਸ ਦੀ। ਸੋ ਇਹ ਨਾਲੇ ਤੁਹਾਡੇ ਸੋਸ਼ੋ ਇਕਨੋਮਿਕ ਫੈਕਟਰਸ ਕਿੱਦਾਂ ਦੇ ਨੇ, ਤਾਂ ਅਨਇੰਪਲੋਇਮੈਂਟ ਹੈ ਜਾਂ ਪਾਵਰਟੀ ਦੇ ਵਿੱਚੋਂ ਲੰਘ ਰਹੇ ਹੋ ਜਾਂ ਤੁਸੀਂ ਕਿਹੜੇ ਲੋਕਾਂ ਨਾਲ ਮਿਲ ਰਹੇ ਹੋ, ਤੁਹਾਡਾ ਪੀਅਰ ਪ੍ਰੈਸ਼ਰ ਕਿੱਦਾਂ ਦਾ ਹੈ। ਸੋ ਇਹ ਬਹੁਤ ਸਾਰੀਆਂ ਛੋਟੀਆਂ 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 ਚੀਜ਼ਾਂ ਹੈ। ਤੁਹਾਡਾ ਘਰ ਦਾ ਮਾਹੌਲ ਕਿੱਦਾਂ ਦਾ ਹੈ, ਤੁਸੀਂ ਕਿੱਦਾਂ ਦੇ ਮਤਲਬ ਕਿ ਆਪਣੇ ਰਿਲੇਟਿਵਸ ਦੇ ਵਿੱਚ ਇੱਦਾਂ ਦੇਖਿਆ ਹੈ ਜਾਂ ਫੈਮਿਲੀ ਇਸ਼ੂਜ਼ ਹੋ ਰਹੇ ਨੇ ਤੁਹਾਡੇ ਘਰ ਦੇ ਵਿੱਚ। ਸੋ ਇਹ ਬਹੁਤ ਛੋਟੇ ਛੋਟੇ ਫੈਕਟਰਸ ਨੇ ਜੋ ਇਨਸਾਨ ਨੂੰ ਇਹ ਡਿਫਾਈਨ ਕਰ ਸਕਦੇ ਨੇ ਕਿ ਉਹਨੇ ਕਿਉਂ ਇੱਦਾਂ ਦੀ you know addiction ਦੇ ਵੱਲ ਆਪਣਾ ਪਹਿਲਾ ਕਦਮ ਵੀ ਚੱਕਿਆ।
ਯਾ, ਪਰ ਫਿਰ ਵੀ ਇਹ ਚੀਜ਼ ਨੂੰ ਨਾ ਕਹਿ ਲਓ ਕਿ ਇੱਕ ਉਹਦਾ ਪੁਆਇੰਟ ਨਹੀਂ ਹੈਗਾ, ਬਹੁਤ ਸਾਰੇ ਉਹਦੇ ਰੀਜ਼ਨਸ ਨੇ। ਬਟ ਜਿਵੇਂ ਦੇਖਿਆ ਕਿ ਬਹੁਤ ਸਾਰੇ ਇੱਦਾਂ ਦੇ ਲੋਕ ਵੀ ਹੈ ਜਿਨ੍ਹਾਂ ਦਾ ਚਾਈਲਡਹੁੱਡ 'ਚ ਬਹੁਤ ਚੰਗਾ ਟਾਈਮ ਵੀ ਨਹੀਂ ਨਿਕਲਿਆ ਹੁੰਦਾ। ਇਹ ਹੁੰਦਾ ਹੈ ਕਿ ਫੈਮਿਲੀ ਦੇ ਵਿੱਚ ਉਹਨਾਂ ਨੇ ਬੜਾ ਹਾਰਡ ਟਾਈਮ ਦੇਖਿਆ ਹੁੰਦਾ ਹੈ। ਮੋਸਟਲੀ ਅਸੀਂ ਦੇਖਦੇ ਹਾਂ ਕਿ ਫਾਦਰ ਡਰੱਗ ਐਡਿਕਟਡ ਸੀਗਾ, ਬੱਚੇ ਇਹ ਦੇਖਦੇ ਆ ਕਿ ਫਾਦਰ ਦੀ ਐਡਿਕਸ਼ਨ ਦਾ ਕਰਕੇ ਸਾਡੇ ਪਰਿਵਾਰ ਦੇ ਵਿੱਚ ਬਹੁਤ ਹੀ ਨੈਗੇਟਿਵ ਇਫੈਕਟ ਪਿਆ, ਕੀ ਕੁਝ ਉਹਨਾਂ ਨੇ ਝੱਲਿਆ, ਤੇ ਉਹਨਾਂ ਨੂੰ ਇਹ ਸਮਝ ਆ ਜਾਂਦੀ ਹੈ ਕਿ ਅਸੀਂ ਇੱਦਾਂ ਦਾ ਕੋਈ ਕੰਮ ਨਹੀਂ ਕਰਨਾ। ਔਰ ਇੱਦਾਂ ਦੇ ਲੋਕ ਵੀ ਹੈ ਜਿਹੜੇ ਇੱਦਾਂ ਸੋਚਦੇ ਆ ਕਿ ਹਾਂ, ਅਗਰ ਕਹਿ ਲਓ ਜਨਰੇਸ਼ਨਸ ਤੱਕ ਇਵੇਂ ਚੱਲਦਾ ਨਾ, ਸੋ ਇਹ ਸਾਰਾ ਕਿਵੇਂ ਵਰਕ ਆਊਟ ਹੁੰਦਾ ਆ?
I think ਇਹ ਡਿਪੈਂਡ ਕਰਦਾ ਹੈ ਹਰੇਕ ਇੰਡੀਵਿਜੂਅਲ ਤੇ। ਸੋ ਇਹ ਟਰਾਮਾ ਵਰਸਸ ਰੈਜ਼ੀਲੀਅੰਸ ਆ ਜਾਂਦਾ ਹੈ। ਐਂਡ ਇਹ ਸਿਰਫ ਜੋ ਐਡਿਕਸ਼ਨ ਦੇ ਵਿੱਚੋਂ ਨਿਕਲਣਾ ਹੈ, will power ਦੇ ਉੱਤੇ ਡਿਪੈਂਡ ਨਹੀਂ ਕਰਦਾ। ਇਹਦੇ ਵਿੱਚ ਤੁਹਾਨੂੰ ਉਹ ਟਾਈਮ ਦੇਣਾ ਪੈਂਦਾ ਹੈ, ਉਹ ਸਟਰਕਚਰ ਦੇਣਾ ਪੈਂਦਾ ਹੈ, ਬਾਡੀ ਨੂੰ ਟਰੀਟਮੈਂਟ ਨੂੰ ਰਿਟੇਨ ਕਰਨ ਦੀ will power ਜਾਂ ਸ਼ਕਤੀ ਹੋਣੀ ਚਾਹੀਦੀ ਹੈ ਬਾਡੀ ਦੇ ਅੰਦਰ। ਸੋ ਕੁਝ ਲੋਕੀ ਹੁੰਦੇ ਨੇ ਜਿਨ੍ਹਾਂ ਨੇ ਇੱਕ ਪੁਆਇੰਟ ਤੱਕ you know trauma ਦੇਖ ਲਿਆ ਹੋਇਆ ਹੈ, ਜੋ ਬੈਟਰ ਹੋਣਾ ਚਾਹੁੰਦੇ ਨੇ, maybe they have lost someone, loved one ਨੂੰ ਲੂਜ਼ ਕਰ ਚੁੱਕੇ ਨੇ। ਸੋ ਕੁਝ ਚੀਜ਼ਾਂ ਨੇ ਜਾਂ ਫਿਰ ਉਹਨਾਂ ਨੂੰ ਅੱਛੇ ਇਨਵਾਇਰਨਮੈਂਟ ਦੇ ਵਿੱਚ ਚਲੇ ਗਏ ਨੇ ਜਾਂ ਉਹਨਾਂ ਨੂੰ ਅੱਛਾ ਫੈਮਿਲੀ ਮਿਲ ਗਈ ਹੈ ਜਾਂ ਉਹਨਾਂ ਦੀ ਸਕੂਲਿੰਗ ਅੱਛੀ ਹੋ ਗਈ ਹੈ ਕਿਸੇ ਚਾਂਸ ਦੇ ਨਾਲ। ਸੋ ਉਹ ਲੋਕੀ ਨੇ ਜੋ ਆਪਣੇ ਆਪ ਨੂੰ ਬੈਟਰ ਕਰਨ ਦੇ ਵਿੱਚ ਸੋਚਦੇ ਨੇ। ਬਟ ਕੁਝ ਲੋਕੀ ਜੋ ਨਹੀਂ ਸੋਚ ਪਾਉਂਦੇ, ਉਹ ਇਸ ਕਰਕੇ ਕਿਉਂਕਿ ਜੋ ਇਹ ਚੀਜ਼ ਹੈ, ਇਹ ਬਹੁਤ ਤੁਹਾਨੂੰ ਸ਼ਾਰਟ ਟਰਮ ਸਕਸੈਸ ਦਿੰਦੀ ਹੈ। So short term success, short term happiness, ਤੁਸੀਂ ਆਪਣੇ ਆਪ ਨੂੰ you think like you are the god of the world. ਉਹ ਜੋ ਫੀਲਿੰਗ ਹੈ, ਤੁਹਾਨੂੰ ਉਹ ਪਾਵਰਫੁਲ ਫੀਲਿੰਗ ਅੰਦਰੋਂ ਦਿੰਦੀ ਹੈ, ਤੁਹਾਨੂੰ ਫਿਰ ਆਪਣੇ ਡੀਮਨਸ ਕੰਟਰੋਲ ਕਰਨੇ ਨਹੀਂ ਆਉਂਦੇ ਹੈ ਉਹਦੇ ਵਿੱਚ। ਸੋ ਇਹ ਜੋ ਫੀਲਿੰਗਸ ਨੇ, ਇਹ ਹਰੇਕ ਇੰਡੀਵਿਜੂਅਲ ਦੇ ਉੱਤੇ ਡਿਪੈਂਡ ਕਰਦੀਆਂ ਹੈ ਕਿ ਉਹਨਾਂ ਨੂੰ ਉਹ ਫੀਲਿੰਗਸ ਚਾਹੀਦੀਆਂ ਹੈ ਕਿ ਨਹੀਂ ਚਾਹੀਦੀਆਂ ਹੈ। ਸੋ ਇਸ ਕਰਕੇ ਕੁਝ ਲੋਕੀ ਨੇ ਜਿਨ੍ਹਾਂ ਦਾ ਚਾਈਲਡਹੁੱਡ ਟਰੋਮੈਟਿਕ ਨਿਕਲਿਆ ਹੁੰਦਾ ਹੈ, ਉਹਨਾਂ ਨੇ ਆਪਣੀ ਜਨਰੇਸ਼ਨਸ ਤੋਂ ਲਾਈਫ ਸਪੋਇਲ ਹੁੰਦੀ ਦੇਖੀ ਹੁੰਦੀ ਹੈ and they want to do better. But ਕੁਝ ਲੋਕੀ ਨੇ ਜਿਨ੍ਹਾਂ ਨੂੰ ਇੰਨਾ ਲਵਡ ਫੈਮਲੀਜ਼ ਮਿਲੀਆਂ ਹੁੰਦੀਆਂ ਹੈ and they want to go there. So ਇਹ ਹਰੇਕ ਇੰਡੀਵਿਜੂਅਲ ਦੀ ਸਰਕਮਸਟੈਂਸਿਸ, ਉਹਦਾ ਇਨਵਾਇਰਨਮੈਂਟ ਕਿੱਦਾਂ ਦਾ ਹੈ, ਉਹਦੀ ਮੈਂਟਲ ਹੈਲਥ ਕਿੱਦਾਂ ਦੀ ਚੱਲ ਰਹੀ ਹੈ ਉਸ ਵੇਲੇ, ਉਹ ਆਪਣੇ ਗੋਲਸ ਲਾਈਫ ਦੇ ਵਿੱਚ ਕੁਝ ਅਚੀਵ ਕਰ ਪਾ ਰਿਹਾ, ਆਪਣੇ ਆਪ ਨੂੰ ਫਿਜ਼ੀਕਲੀ ਕਿੰਨਾ ਫਿਟ ਰੱਖ ਪਾ ਰਿਹਾ। So everything is interconnected. ਇੱਕ ਰੈਜ਼ੀਲੀਅੰਸ ਬਹੁਤ ਵੱਡਾ ਫੈਕਟਰ ਹੈ ਇਹਦੇ ਵਿੱਚ।
ਨਿਊਜ਼ੀਲੈਂਡ ਦੇ ਵਿੱਚ ਐਵਰੀ ਡੇ ਅਸੀਂ ਨਿਊਜ਼ ਦੇਖਦੇ ਹਾਂ ਰਿਗਾਰਡਿੰਗ ਡਰੱਗ ਐਡਿਕਸ਼ਨ। ਸੋ ਤੁਸੀਂ ਬਤੌਰ ਮੈਂਟਲ ਹੈਲਥ ਪ੍ਰੋਫੈਸ਼ਨਲ, ਅਸੀਂ ਹਮੇਸ਼ਾ ਗੱਲਬਾਤ ਵੀ ਕਰਦੇ ਹਾਂ ਕਿ ਤੁਹਾਡੇ ਕੋਲ ਬਹੁਤ ਸਾਰੇ ਕਲਾਇੰਟਸ ਆਉਂਦੇ ਆ ਐਡਿਕਸ਼ਨ ਨਾਲ ਰਿਲੇਟਡ, ਤੇ ਜੇਕਰ ਅਸੀਂ ਨਿਊਜ਼ ਨੂੰ ਛੱਡ ਕੇ ਵੈਸੇ ਵੀ ਆਪਣੀ ਕਮਿਊਨਿਟੀ 'ਚ ਦੇਖੀਏ ਤੇ ਬਹੁਤ ਸਾਰੇ ਕੇਸਿਸ ਇਦਾਂ ਦੇ ਆ ਰਹੇ ਆ, ਨਿਊਜ਼ ਸਾਨੂੰ ਸੁਣਨ ਨੂੰ ਮਿਲਦੀਆਂ, ਸਟੋਰੀਜ਼ ਸੁਣਨ ਨੂੰ ਮਿਲਦੀਆਂ ਕਿ ਲਗਾਤਾਰ ਇਹ ਚੀਜ਼ ਵੱਧ ਰਹੀ ਹੈ। ਸੋ ਤੁਹਾਡੇ ਤੋਂ ਜੇ ਮੈਂ ਜਾਣਨਾ ਚਾਹਾਂ ਕਿ ਤੁਸੀਂ ਇਹਨੂੰ ਦੇਖਦੇ ਕਿਵੇਂ ਹੋ ਤੇ ਜੇਕਰ ਤੁਹਾਡੇ ਕੋਲ ਕੋਈ ਇਹਦਾ ਸਟੈਟ ਹੈ, ਉਹ ਵੀ ਸਾਡੇ ਨਾਲ ਸਾਂਝਾ ਕਰੋ।
ਸਭ ਤੋਂ ਪਹਿਲੇ ਤੇ ਦੇਖੋ, ਸਾਨੂੰ ਐਡਿਕਸ਼ਨ ਦੀ ਡੈਫੀਨੇਸ਼ਨ ਸਮਝਣੀ ਬਹੁਤ ਜ਼ਰੂਰੀ ਹੈ। ਇਹ ਇੱਕ ਕ੍ਰੋਨਿਕ ਡਿਜ਼ੀਜ਼ ਹੈ ਜੋ ਕਿ ਕੰਪਲਸਿਵ ਤੇ ਰੈਪੀਟੇਟਿਵ ਯੂਜ਼ ਆਫ ਡਰੱਗਸ ਦੇ ਨਾਲ ਹੁੰਦੀ ਹੈ, ਤੇ ਇਹਦੇ ਵਿੱਚ ਉਸ ਇਨਸਾਨ ਨੂੰ ਉਹਦੇ ਹਾਰਮਫੁਲ ਕਨਸੀਕੁਐਂਸਸ ਵੀ ਪਤਾ ਹੈ, ਲੇਕਿਨ ਉਹ ਐਡਿਕਸ਼ਨ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਉਸ ਤੋਂ ਬਾਹਰ ਉਹ ਸੋਚ ਨਹੀਂ ਪਾ ਰਿਹਾ ਹੈ। ਸੋ ਨਿਊਜ਼ੀਲੈਂਡ ਇੱਕ ਇੰਨੀ ਛੋਟੀ ਕੰਟਰੀ ਹੈ, ਸਾਡੀ 5 ਮਿਲੀਅਨ ਦੀ ਪੋਪੂਲੇਸ਼ਨ ਦੇ ਬਾਵਜੂਦ ਵੀ 2016 ਤੋਂ ਲੈ ਕੇ 2023 ਦੇ ਵਿੱਚ ਅਰਾਊਂਡ 1200 ਡੈਥਸ ਡਰੱਗ ਐਡਿਕਸ਼ਨ ਦੇ ਨਾਲ ਹੋਈਆਂ ਤੇ ਉਹਦੇ ਵਿੱਚ 65% ਮੇਲ ਨੇ, ਤੇ ਜੋ ਉਹਨਾਂ ਦਾ ਏਜ ਗਰੁੱਪ ਬਾਹਰ ਆਂਦਾ ਹੈ, ਉਹ ਹੈ 45 ਤੋਂ ਲੈ ਕੇ 54 ਏਜ ਗਰੁੱਪ, ਜੋ ਕਿ ਬਹੁਤ ਹੀ ਇੱਕ ਡੈਫੀਨੇਟਿਵ ਪੁਆਇੰਟ ਹੁੰਦਾ ਕਿਸੇ ਦੀ ਲਾਈਫ ਦੇ ਵਿੱਚ, ਕਿਉਂਕਿ ਤੁਸੀਂ ਆਲਮੋਸਟ ਸੈੱਟ ਹੋ ਗਏ ਹੁੰਦੇ ਹੋ ਬਾਹਰਲੀ ਕੰਟਰੀ ਦੇ ਵਿੱਚ ਆ ਕੇ। ਤੁਹਾਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਿ ਅੱਗੇ ਤੁਹਾਡੇ ਗੋਲਸ ਅਚੀਵ ਕਰ ਲਏ ਨੇ ਜਾਂ ਨਹੀਂ ਕੀਤੇ ਨੇ। ਸੋ ਇੱਕ ਬਹੁਤ ਹੀ ਤੁਸੀਂ ਇੱਕ ਲੂਪ ਦੇ ਵਿੱਚ ਫਸ ਜਾਂਦੇ ਹੋ। ਸੋ ਇਹ ਏਜ ਗਰੁੱਪ ਇੱਕ ਬਾਹਰ ਆਇਆ ਹੈ ਤੇ ਅਰਾਊਂਡ 2 ਲੱਖ ਪੀਪਲ ਸਾਡੀ ਇਸ ਕੰਟਰੀ ਦੇ ਵਿੱਚ ਇਸ ਵੇਲੇ ਮੈਂਟਲ ਹੈਲਥ ਸਰਵਿਸਿਜ਼ ਲੈ ਰਹੇ ਨੇ, ਜਿਨ੍ਹਾਂ ਨੂੰ ਹੈਲਪ ਚਾਹੀਦੀ ਹੈ ਡਰੱਗ ਐਡਿਕਸ਼ਨ ਦੇ ਨਾਲ ਆਪਣੇ ਆਪ ਨੂੰ ਠੀਕ ਕਰਨ ਦੇ ਵਿੱਚ।
ਸੋ ਇਹ ਕਿੰਨਾ, ਜਿਵੇਂ ਤੁਸੀਂ ਕਿਹਾ ਹੈ ਕਿ ਕੋਈ ਬੰਦਾ ਇਸ ਦਲਦਲ ਦੇ ਵਿੱਚ ਫਸ ਜਾਂਦਾ ਹੈ ਤੇ ਉਹਨੂੰ ਸਮਝ ਹੀ ਨਹੀਂ ਆਉਂਦੀ ਕਿ ਇਹਦੇ 'ਚ ਬਾਹਰ ਕਿਵੇਂ ਆਉਣਾ ਹੈ, ਤੇ ਇਹ ਵੀ ਸਾਹਮਣੇ ਪਤਾ ਹੈ ਕਿ ਜਦੋਂ ਅਸੀਂ ਇਹਦੇ ਕੀ ਅਸੀਂ ਕਹਿੰਦੇ ਹਾਂ ਕਿ ਜਿਵੇਂ ਮਾੜੇ ਕੰਮਾਂ ਦੇ ਮਾੜੇ ਨਤੀਜੇ ਹੁੰਦੇ ਆ, ਹਨਾ, ਤੇ ਡਰੱਗ ਹੈ, ਇਹਦਾ ਇੰਪੈਕਟ ਵੀ ਮਾੜਾ ਹੋਣਾ, ਲੌਂਗ ਟਰਮ ਇੰਪੈਕਟ ਵੀ ਇਹਦਾ ਲਾਈਫ ਤੇ ਵੀ, ਸੁਸਾਇਟੀ ਤੇ ਵੀ, ਹੈਲਥ ਤੇ ਵੀ ਮਾੜੇ ਨੇ, ਫਿਰ ਵੀ ਬੰਦਾ ਇਹਦੇ ਚੋਂ ਬਾਹਰ ਨਹੀਂ ਆਉਂਦਾ। ਇਹਦੇ 'ਚ ਮੈਂ ਇਹ ਜ਼ਰੂਰ ਸਮਝਣਾ ਚਾਹੁੰਦੀ ਹਾਂ ਕਿ ਪਹਿਲਾਂ ਇਹੋ ਜਿਹੀ ਕਿਹੜੀ ਐਸੀ ਚੀਜ਼ ਹੁੰਦੀ ਹੈ, ਜਿਵੇਂ ਕਹਿ ਲਓ ਕਿ ਪ੍ਰਾਇਮਰੀ ਰੀਜ਼ਨ ਕੀ ਇਹੋ ਜਿਹਾ ਬਣ ਜਾਂਦਾ ਹੈ ਕਿ ਬੰਦੇ ਨੂੰ ਪਤਾ ਹੈ ਕਿ ਇਹਦਾ ਨੈਗੇਟਿਵ ਇੰਪੈਕਟ ਆ, ਇਹਦੇ ਨਾਲ ਕੁਝ ਵੀ ਚੰਗਾ ਨਹੀਂ ਹੋਣ ਵਾਲਾ, ਨਾ ਲਾਈਫ ਵਾਸਤੇ, ਨਾ ਫੈਮਿਲੀ ਵਾਸਤੇ, ਨਾ ਹੈਲਥ ਵਾਸਤੇ, ਫਿਰ ਵੀ ਬੰਦਾ ਇਹ ਸੋਚਦਾ ਹੈ ਕਿ ਹਾਂ, ਡਰੱਗ ਲਿਆ ਜਾਵੇ। ਸੋ ਸਭ ਤੋਂ ਪਹਿਲਾਂ ਕੀ ਇਹੋ ਜਿਹਾ ਹੁੰਦਾ ਹੈ?
ਦੇਖੋ, ਇਹਦੇ ਕਾਫੀ ਰੀਜ਼ਨਸ ਹੋ ਸਕਦੇ ਆ। ਸਭ ਤੋਂ ਪਹਿਲੇ ਕਿ ਬਾਇਓਲੋਜੀ, ਕੁਝ ਜੀਨਸ ਇਦਾਂ ਦੇ ਹੁੰਦੇ ਨੇ, ਕੁਝ ਲੋਕੀ ਸੋ ਵਲਨਰੇਬਲ ਹੁੰਦੇ ਨੇ ਉਸ ਡਰੱਗ ਐਡਿਕਸ਼ਨ ਦੇ ਵੱਲ ਆਪਣੇ ਆਪ ਨੂੰ ਇੰਟੀਮੀਡੇਟ ਕਰ, ਡਰੱਗ ਐਡਿਕਸ਼ਨ ਉਹਨਾਂ ਨੂੰ ਇੰਟੀਮੀਡੇਟ ਕਰ ਸਕਦੀ ਹੈ। ਕੁਝ ਜੀਨਸ ਉਹਨਾਂ ਦੇ ਬਾਡੀ ਦੇ ਵਿੱਚ ਹੁੰਦੇ ਨੇ। ਬਾਕੀ ਉਹਨਾਂ ਦਾ ਇਨਵਾਇਰਨਮੈਂਟ ਕਿੱਦਾਂ ਦਾ ਰਿਹਾ ਹੈ ਛੋਟੇ ਹੁੰਦੇ ਤੋਂ, ਉਹਨਾਂ ਨੂੰ ਪੇਰੈਂਟਲ ਗਾਈਡੈਂਸ ਮਿਲੀ ਹੈ ਕਿ ਨਹੀਂ ਮਿਲੀ ਹੈ ਉਹਨਾਂ ਨੂੰ, ਜਾਂ ਉਹਨਾਂ ਨੂੰ ਕੋਈ ਫਿਜ਼ੀਕਲ ਜਾਂ ਸੈਕਸ਼ੂਅਲ ਅਬਿਊਜ਼ ਹੋਇਆ ਹੈ ਜਾਂ ਵਾਇਲੈਂਸ ਦੇ ਵਿੱਚੋਂ ਨਿਕਲੇ ਨੇ, ਜਾਂ ਫਿਰ ਇੱਕ ਏਜ ਹੁੰਦੀ ਹੈ, ਜਿੰਨੀ ਜਲਦੀ ਤੁਸੀਂ ਡਰੱਗਸ ਲੈਣੇ ਸ਼ੁਰੂ ਕਰਦੇ ਹੋ, ਸੋ ਉਹਦੇ ਨਾਲ ਤੁਹਾਡਾ ਬਾਡੀ ਤੇ ਇਫੈਕਟ ਵੀ ਜ਼ਿਆਦਾ ਦੇਰ ਤੱਕ ਰਹਿੰਦਾ। ਜਿੱਦਾਂ ਟੀਨੇਜਰਸ, ਫਿਰ ਉਹਨਾਂ ਦੀ ਸੋਚਣ ਦੀ ਜਿਹੜੀ ਸ਼ਕਤੀ ਹੈ ਉਹ ਘੱਟ ਹੁੰਦੀ ਜਾਂਦੀ ਹੈ, ਡਿਸੀਜਨ ਮੇਕਿੰਗ ਘੱਟ ਹੁੰਦੀ ਜਾਂਦੀ ਹੈ। ਉਸ ਤੋਂ ਬਾਅਦ ਆਂਦਾ ਹੈ ਕਿ ਤੁਹਾਨੂੰ ਮੈਂਟਲ ਹੈਲਥ ਇਸ਼ੂਜ਼ ਤਾਂ ਨਹੀਂ ਹੈ, ADHD ਹੋ ਗਿਆ ਜਾਂ ਫਿਰ ਔਟਿਜ਼ਮ ਹੋ ਗਿਆ ਜਾਂ ਫਿਰ ਤੁਸੀਂ ਸਕੂਲ ਦੇ ਵਿੱਚ ਬੁਲੀ ਤਾਂ ਨਹੀਂ ਹੋਏ ਹੋ। ਇੱਕ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਅਵੇਲੇਬਿਲਿਟੀ ਕਿੰਨੀ ਜ਼ਿਆਦਾ ਹੈ ਡਰੱਗਸ ਦੀ। ਸੋ ਇਹ ਨਾਲੇ ਤੁਹਾਡੇ ਸੋਸ਼ੋ ਇਕਨੋਮਿਕ ਫੈਕਟਰਸ ਕਿੱਦਾਂ ਦੇ ਨੇ, ਤਾਂ ਅਨਇੰਪਲੋਇਮੈਂਟ ਹੈ ਜਾਂ ਪਾਵਰਟੀ ਦੇ ਵਿੱਚੋਂ ਲੰਘ ਰਹੇ ਹੋ ਜਾਂ ਤੁਸੀਂ ਕਿਹੜੇ ਲੋਕਾਂ ਨਾਲ ਮਿਲ ਰਹੇ ਹੋ, ਤੁਹਾਡਾ ਪੀਅਰ ਪ੍ਰੈਸ਼ਰ ਕਿੱਦਾਂ ਦਾ ਹੈ। ਸੋ ਇਹ ਬਹੁਤ ਸਾਰੀਆਂ ਛੋਟੀਆਂ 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 ਚੀਜ਼ਾਂ ਹੈ। ਤੁਹਾਡਾ ਘਰ ਦਾ ਮਾਹੌਲ ਕਿੱਦਾਂ ਦਾ ਹੈ, ਤੁਸੀਂ ਕਿੱਦਾਂ ਦੇ ਮਤਲਬ ਕਿ ਆਪਣੇ ਰਿਲੇਟਿਵਸ ਦੇ ਵਿੱਚ ਇੱਦਾਂ ਦੇਖਿਆ ਹੈ ਜਾਂ ਫੈਮਿਲੀ ਇਸ਼ੂਜ਼ ਹੋ ਰਹੇ ਨੇ ਤੁਹਾਡੇ ਘਰ ਦੇ ਵਿੱਚ। ਸੋ ਇਹ ਬਹੁਤ ਛੋਟੇ ਛੋਟੇ ਫੈਕਟਰਸ ਨੇ ਜੋ ਇਨਸਾਨ ਨੂੰ ਇਹ ਡਿਫਾਈਨ ਕਰ ਸਕਦੇ ਨੇ ਕਿ ਉਹਨੇ ਕਿਉਂ ਇੱਦਾਂ ਦੀ you know addiction ਦੇ ਵੱਲ ਆਪਣਾ ਪਹਿਲਾ ਕਦਮ ਵੀ ਚੱਕਿਆ।
ਯਾ, ਪਰ ਫਿਰ ਵੀ ਇਹ ਚੀਜ਼ ਨੂੰ ਨਾ ਕਹਿ ਲਓ ਕਿ ਇੱਕ ਉਹਦਾ ਪੁਆਇੰਟ ਨਹੀਂ ਹੈਗਾ, ਬਹੁਤ ਸਾਰੇ ਉਹਦੇ ਰੀਜ਼ਨਸ ਨੇ। ਬਟ ਜਿਵੇਂ ਦੇਖਿਆ ਕਿ ਬਹੁਤ ਸਾਰੇ ਇੱਦਾਂ ਦੇ ਲੋਕ ਵੀ ਹੈ ਜਿਨ੍ਹਾਂ ਦਾ ਚਾਈਲਡਹੁੱਡ 'ਚ ਬਹੁਤ ਚੰਗਾ ਟਾਈਮ ਵੀ ਨਹੀਂ ਨਿਕਲਿਆ ਹੁੰਦਾ। ਇਹ ਹੁੰਦਾ ਹੈ ਕਿ ਫੈਮਿਲੀ ਦੇ ਵਿੱਚ ਉਹਨਾਂ ਨੇ ਬੜਾ ਹਾਰਡ ਟਾਈਮ ਦੇਖਿਆ ਹੁੰਦਾ ਹੈ। ਮੋਸਟਲੀ ਅਸੀਂ ਦੇਖਦੇ ਹਾਂ ਕਿ ਫਾਦਰ ਡਰੱਗ ਐਡਿਕਟਡ ਸੀਗਾ, ਬੱਚੇ ਇਹ ਦੇਖਦੇ ਆ ਕਿ ਫਾਦਰ ਦੀ ਐਡਿਕਸ਼ਨ ਦਾ ਕਰਕੇ ਸਾਡੇ ਪਰਿਵਾਰ ਦੇ ਵਿੱਚ ਬਹੁਤ ਹੀ ਨੈਗੇਟਿਵ ਇਫੈਕਟ ਪਿਆ, ਕੀ ਕੁਝ ਉਹਨਾਂ ਨੇ ਝੱਲਿਆ, ਤੇ ਉਹਨਾਂ ਨੂੰ ਇਹ ਸਮਝ ਆ ਜਾਂਦੀ ਹੈ ਕਿ ਅਸੀਂ ਇੱਦਾਂ ਦਾ ਕੋਈ ਕੰਮ ਨਹੀਂ ਕਰਨਾ। ਔਰ ਇੱਦਾਂ ਦੇ ਲੋਕ ਵੀ ਹੈ ਜਿਹੜੇ ਇੱਦਾਂ ਸੋਚਦੇ ਆ ਕਿ ਹਾਂ, ਅਗਰ ਕਹਿ ਲਓ ਜਨਰੇਸ਼ਨਸ ਤੱਕ ਇਵੇਂ ਚੱਲਦਾ ਨਾ, ਸੋ ਇਹ ਸਾਰਾ ਕਿਵੇਂ ਵਰਕ ਆਊਟ ਹੁੰਦਾ ਆ?
I think ਇਹ ਡਿਪੈਂਡ ਕਰਦਾ ਹੈ ਹਰੇਕ ਇੰਡੀਵਿਜੂਅਲ ਤੇ। ਸੋ ਇਹ ਟਰਾਮਾ ਵਰਸਸ ਰੈਜ਼ੀਲੀਅੰਸ ਆ ਜਾਂਦਾ ਹੈ। ਐਂਡ ਇਹ ਸਿਰਫ ਜੋ ਐਡਿਕਸ਼ਨ ਦੇ ਵਿੱਚੋਂ ਨਿਕਲਣਾ ਹੈ, will power ਦੇ ਉੱਤੇ ਡਿਪੈਂਡ ਨਹੀਂ ਕਰਦਾ। ਇਹਦੇ ਵਿੱਚ ਤੁਹਾਨੂੰ ਉਹ ਟਾਈਮ ਦੇਣਾ ਪੈਂਦਾ ਹੈ, ਉਹ ਸਟਰਕਚਰ ਦੇਣਾ ਪੈਂਦਾ ਹੈ, ਬਾਡੀ ਨੂੰ ਟਰੀਟਮੈਂਟ ਨੂੰ ਰਿਟੇਨ ਕਰਨ ਦੀ will power ਜਾਂ ਸ਼ਕਤੀ ਹੋਣੀ ਚਾਹੀਦੀ ਹੈ ਬਾਡੀ ਦੇ ਅੰਦਰ। ਸੋ ਕੁਝ ਲੋਕੀ ਹੁੰਦੇ ਨੇ ਜਿਨ੍ਹਾਂ ਨੇ ਇੱਕ ਪੁਆਇੰਟ ਤੱਕ you know trauma ਦੇਖ ਲਿਆ ਹੋਇਆ ਹੈ, ਜੋ ਬੈਟਰ ਹੋਣਾ ਚਾਹੁੰਦੇ ਨੇ, maybe they have lost someone, loved one ਨੂੰ ਲੂਜ਼ ਕਰ ਚੁੱਕੇ ਨੇ। ਸੋ ਕੁਝ ਚੀਜ਼ਾਂ ਨੇ ਜਾਂ ਫਿਰ ਉਹਨਾਂ ਨੂੰ ਅੱਛੇ ਇਨਵਾਇਰਨਮੈਂਟ ਦੇ ਵਿੱਚ ਚਲੇ ਗਏ ਨੇ ਜਾਂ ਉਹਨਾਂ ਨੂੰ ਅੱਛਾ ਫੈਮਿਲੀ ਮਿਲ ਗਈ ਹੈ ਜਾਂ ਉਹਨਾਂ ਦੀ ਸਕੂਲਿੰਗ ਅੱਛੀ ਹੋ ਗਈ ਹੈ ਕਿਸੇ ਚਾਂਸ ਦੇ ਨਾਲ। ਸੋ ਉਹ ਲੋਕੀ ਨੇ ਜੋ ਆਪਣੇ ਆਪ ਨੂੰ ਬੈਟਰ ਕਰਨ ਦੇ ਵਿੱਚ ਸੋਚਦੇ ਨੇ। ਬਟ ਕੁਝ ਲੋਕੀ ਜੋ ਨਹੀਂ ਸੋਚ ਪਾਉਂਦੇ, ਉਹ ਇਸ ਕਰਕੇ ਕਿਉਂਕਿ ਜੋ ਇਹ ਚੀਜ਼ ਹੈ, ਇਹ ਬਹੁਤ ਤੁਹਾਨੂੰ ਸ਼ਾਰਟ ਟਰਮ ਸਕਸੈਸ ਦਿੰਦੀ ਹੈ। So short term success, short term happiness, ਤੁਸੀਂ ਆਪਣੇ ਆਪ ਨੂੰ you think like you are the god of the world. ਉਹ ਜੋ ਫੀਲਿੰਗ ਹੈ, ਤੁਹਾਨੂੰ ਉਹ ਪਾਵਰਫੁਲ ਫੀਲਿੰਗ ਅੰਦਰੋਂ ਦਿੰਦੀ ਹੈ, ਤੁਹਾਨੂੰ ਫਿਰ ਆਪਣੇ ਡੀਮਨਸ ਕੰਟਰੋਲ ਕਰਨੇ ਨਹੀਂ ਆਉਂਦੇ ਹੈ ਉਹਦੇ ਵਿੱਚ। ਸੋ ਇਹ ਜੋ ਫੀਲਿੰਗਸ ਨੇ, ਇਹ ਹਰੇਕ ਇੰਡੀਵਿਜੂਅਲ ਦੇ ਉੱਤੇ ਡਿਪੈਂਡ ਕਰਦੀਆਂ ਹੈ ਕਿ ਉਹਨਾਂ ਨੂੰ ਉਹ ਫੀਲਿੰਗਸ ਚਾਹੀਦੀਆਂ ਹੈ ਕਿ ਨਹੀਂ ਚਾਹੀਦੀਆਂ ਹੈ। ਸੋ ਇਸ ਕਰਕੇ ਕੁਝ ਲੋਕੀ ਨੇ ਜਿਨ੍ਹਾਂ ਦਾ ਚਾਈਲਡਹੁੱਡ ਟਰੋਮੈਟਿਕ ਨਿਕਲਿਆ ਹੁੰਦਾ ਹੈ, ਉਹਨਾਂ ਨੇ ਆਪਣੀ ਜਨਰੇਸ਼ਨਸ ਤੋਂ ਲਾਈਫ ਸਪੋਇਲ ਹੁੰਦੀ ਦੇਖੀ ਹੁੰਦੀ ਹੈ and they want to do better. But ਕੁਝ ਲੋਕੀ ਨੇ ਜਿਨ੍ਹਾਂ ਨੂੰ ਇੰਨਾ ਲਵਡ ਫੈਮਲੀਜ਼ ਮਿਲੀਆਂ ਹੁੰਦੀਆਂ ਹੈ and they want to go there. So ਇਹ ਹਰੇਕ ਇੰਡੀਵਿਜੂਅਲ ਦੀ ਸਰਕਮਸਟੈਂਸਿਸ, ਉਹਦਾ ਇਨਵਾਇਰਨਮੈਂਟ ਕਿੱਦਾਂ ਦਾ ਹੈ, ਉਹਦੀ ਮੈਂਟਲ ਹੈਲਥ ਕਿੱਦਾਂ ਦੀ ਚੱਲ ਰਹੀ ਹੈ ਉਸ ਵੇਲੇ, ਉਹ ਆਪਣੇ ਗੋਲਸ ਲਾਈਫ ਦੇ ਵਿੱਚ ਕੁਝ ਅਚੀਵ ਕਰ ਪਾ ਰਿਹਾ, ਆਪਣੇ ਆਪ ਨੂੰ ਫਿਜ਼ੀਕਲੀ ਕਿੰਨਾ ਫਿਟ ਰੱਖ ਪਾ ਰਿਹਾ। So everything is interconnected. ਇੱਕ ਰੈਜ਼ੀਲੀਅੰਸ ਬਹੁਤ ਵੱਡਾ ਫੈਕਟਰ ਹੈ ਇਹਦੇ ਵਿੱਚ।
ਨਿਊਜ਼ੀਲੈਂਡ ਦੇ ਵਿੱਚ ਐਵਰੀ ਡੇ ਅਸੀਂ ਨਿਊਜ਼ ਦੇਖਦੇ ਹਾਂ ਰਿਗਾਰਡਿੰਗ ਡਰੱਗ ਐਡਿਕਸ਼ਨ। ਸੋ ਤੁਸੀਂ ਬਤੌਰ ਮੈਂਟਲ ਹੈਲਥ ਪ੍ਰੋਫੈਸ਼ਨਲ, ਅਸੀਂ ਹਮੇਸ਼ਾ ਗੱਲਬਾਤ ਵੀ ਕਰਦੇ ਹਾਂ ਕਿ ਤੁਹਾਡੇ ਕੋਲ ਬਹੁਤ ਸਾਰੇ ਕਲਾਇੰਟਸ ਆਉਂਦੇ ਆ ਐਡਿਕਸ਼ਨ ਨਾਲ ਰਿਲੇਟਡ, ਤੇ ਜੇਕਰ ਅਸੀਂ ਨਿਊਜ਼ ਨੂੰ ਛੱਡ ਕੇ ਵੈਸੇ ਵੀ ਆਪਣੀ ਕਮਿਊਨਿਟੀ 'ਚ ਦੇਖੀਏ ਤੇ ਬਹੁਤ ਸਾਰੇ ਕੇਸਿਸ ਇਦਾਂ ਦੇ ਆ ਰਹੇ ਆ, ਨਿਊਜ਼ ਸਾਨੂੰ ਸੁਣਨ ਨੂੰ ਮਿਲਦੀਆਂ, ਸਟੋਰੀਜ਼ ਸੁਣਨ ਨੂੰ ਮਿਲਦੀਆਂ ਕਿ ਲਗਾਤਾਰ ਇਹ ਚੀਜ਼ ਵੱਧ ਰਹੀ ਹੈ। ਸੋ ਤੁਹਾਡੇ ਤੋਂ ਜੇ ਮੈਂ ਜਾਣਨਾ ਚਾਹਾਂ ਕਿ ਤੁਸੀਂ ਇਹਨੂੰ ਦੇਖਦੇ ਕਿਵੇਂ ਹੋ ਤੇ ਜੇਕਰ ਤੁਹਾਡੇ ਕੋਲ ਕੋਈ ਇਹਦਾ ਸਟੈਟ ਹੈ, ਉਹ ਵੀ ਸਾਡੇ ਨਾਲ ਸਾਂਝਾ ਕਰੋ।
ਸਭ ਤੋਂ ਪਹਿਲੇ ਤੇ ਦੇਖੋ, ਸਾਨੂੰ ਐਡਿਕਸ਼ਨ ਦੀ ਡੈਫੀਨੇਸ਼ਨ ਸਮਝਣੀ ਬਹੁਤ ਜ਼ਰੂਰੀ ਹੈ। ਇਹ ਇੱਕ ਕ੍ਰੋਨਿਕ ਡਿਜ਼ੀਜ਼ ਹੈ ਜੋ ਕਿ ਕੰਪਲਸਿਵ ਤੇ ਰੈਪੀਟੇਟਿਵ ਯੂਜ਼ ਆਫ ਡਰੱਗਸ ਦੇ ਨਾਲ ਹੁੰਦੀ ਹੈ, ਤੇ ਇਹਦੇ ਵਿੱਚ ਉਸ ਇਨਸਾਨ ਨੂੰ ਉਹਦੇ ਹਾਰਮਫੁਲ ਕਨਸੀਕੁਐਂਸਸ ਵੀ ਪਤਾ ਹੈ, ਲੇਕਿਨ ਉਹ ਐਡਿਕਸ਼ਨ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਉਸ ਤੋਂ ਬਾਹਰ ਉਹ ਸੋਚ ਨਹੀਂ ਪਾ ਰਿਹਾ ਹੈ। ਸੋ ਨਿਊਜ਼ੀਲੈਂਡ ਇੱਕ ਇੰਨੀ ਛੋਟੀ ਕੰਟਰੀ ਹੈ, ਸਾਡੀ 5 ਮਿਲੀਅਨ ਦੀ ਪੋਪੂਲੇਸ਼ਨ ਦੇ ਬਾਵਜੂਦ ਵੀ 2016 ਤੋਂ ਲੈ ਕੇ 2023 ਦੇ ਵਿੱਚ ਅਰਾਊਂਡ 1200 ਡੈਥਸ ਡਰੱਗ ਐਡਿਕਸ਼ਨ ਦੇ ਨਾਲ ਹੋਈਆਂ ਤੇ ਉਹਦੇ ਵਿੱਚ 65% ਮੇਲ ਨੇ, ਤੇ ਜੋ ਉਹਨਾਂ ਦਾ ਏਜ ਗਰੁੱਪ ਬਾਹਰ ਆਂਦਾ ਹੈ, ਉਹ ਹੈ 45 ਤੋਂ ਲੈ ਕੇ 54 ਏਜ ਗਰੁੱਪ, ਜੋ ਕਿ ਬਹੁਤ ਹੀ ਇੱਕ ਡੈਫੀਨੇਟਿਵ ਪੁਆਇੰਟ ਹੁੰਦਾ ਕਿਸੇ ਦੀ ਲਾਈਫ ਦੇ ਵਿੱਚ, ਕਿਉਂਕਿ ਤੁਸੀਂ ਆਲਮੋਸਟ ਸੈੱਟ ਹੋ ਗਏ ਹੁੰਦੇ ਹੋ ਬਾਹਰਲੀ ਕੰਟਰੀ ਦੇ ਵਿੱਚ ਆ ਕੇ। ਤੁਹਾਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਿ ਅੱਗੇ ਤੁਹਾਡੇ ਗੋਲਸ ਅਚੀਵ ਕਰ ਲਏ ਨੇ ਜਾਂ ਨਹੀਂ ਕੀਤੇ ਨੇ। ਸੋ ਇੱਕ ਬਹੁਤ ਹੀ ਤੁਸੀਂ ਇੱਕ ਲੂਪ ਦੇ ਵਿੱਚ ਫਸ ਜਾਂਦੇ ਹੋ। ਸੋ ਇਹ ਏਜ ਗਰੁੱਪ ਇੱਕ ਬਾਹਰ ਆਇਆ ਹੈ ਤੇ ਅਰਾਊਂਡ 2 ਲੱਖ ਪੀਪਲ ਸਾਡੀ ਇਸ ਕੰਟਰੀ ਦੇ ਵਿੱਚ ਇਸ ਵੇਲੇ ਮੈਂਟਲ ਹੈਲਥ ਸਰਵਿਸਿਜ਼ ਲੈ ਰਹੇ ਨੇ, ਜਿਨ੍ਹਾਂ ਨੂੰ ਹੈਲਪ ਚਾਹੀਦੀ ਹੈ ਡਰੱਗ ਐਡਿਕਸ਼ਨ ਦੇ ਨਾਲ ਆਪਣੇ ਆਪ ਨੂੰ ਠੀਕ ਕਰਨ ਦੇ ਵਿੱਚ।
ਸੋ ਇਹ ਕਿੰਨਾ, ਜਿਵੇਂ ਤੁਸੀਂ ਕਿਹਾ ਹੈ ਕਿ ਕੋਈ ਬੰਦਾ ਇਸ ਦਲਦਲ ਦੇ ਵਿੱਚ ਫਸ ਜਾਂਦਾ ਹੈ ਤੇ ਉਹਨੂੰ ਸਮਝ ਹੀ ਨਹੀਂ ਆਉਂਦੀ ਕਿ ਇਹਦੇ 'ਚ ਬਾਹਰ ਕਿਵੇਂ ਆਉਣਾ ਹੈ, ਤੇ ਇਹ ਵੀ ਸਾਹਮਣੇ ਪਤਾ ਹੈ ਕਿ ਜਦੋਂ ਅਸੀਂ ਇਹਦੇ ਕੀ ਅਸੀਂ ਕਹਿੰਦੇ ਹਾਂ ਕਿ ਜਿਵੇਂ ਮਾੜੇ ਕੰਮਾਂ ਦੇ ਮਾੜੇ ਨਤੀਜੇ ਹੁੰਦੇ ਆ, ਹਨਾ, ਤੇ ਡਰੱਗ ਹੈ, ਇਹਦਾ ਇੰਪੈਕਟ ਵੀ ਮਾੜਾ ਹੋਣਾ, ਲੌਂਗ ਟਰਮ ਇੰਪੈਕਟ ਵੀ ਇਹਦਾ ਲਾਈਫ ਤੇ ਵੀ, ਸੁਸਾਇਟੀ ਤੇ ਵੀ, ਹੈਲਥ ਤੇ ਵੀ ਮਾੜੇ ਨੇ, ਫਿਰ ਵੀ ਬੰਦਾ ਇਹਦੇ ਚੋਂ ਬਾਹਰ ਨਹੀਂ ਆਉਂਦਾ। ਇਹਦੇ 'ਚ ਮੈਂ ਇਹ ਜ਼ਰੂਰ ਸਮਝਣਾ ਚਾਹੁੰਦੀ ਹਾਂ ਕਿ ਪਹਿਲਾਂ ਇਹੋ ਜਿਹੀ ਕਿਹੜੀ ਐਸੀ ਚੀਜ਼ ਹੁੰਦੀ ਹੈ, ਜਿਵੇਂ ਕਹਿ ਲਓ ਕਿ ਪ੍ਰਾਇਮਰੀ ਰੀਜ਼ਨ ਕੀ ਇਹੋ ਜਿਹਾ ਬਣ ਜਾਂਦਾ ਹੈ ਕਿ ਬੰਦੇ ਨੂੰ ਪਤਾ ਹੈ ਕਿ ਇਹਦਾ ਨੈਗੇਟਿਵ ਇੰਪੈਕਟ ਆ, ਇਹਦੇ ਨਾਲ ਕੁਝ ਵੀ ਚੰਗਾ ਨਹੀਂ ਹੋਣ ਵਾਲਾ, ਨਾ ਲਾਈਫ ਵਾਸਤੇ, ਨਾ ਫੈਮਿਲੀ ਵਾਸਤੇ, ਨਾ ਹੈਲਥ ਵਾਸਤੇ, ਫਿਰ ਵੀ ਬੰਦਾ ਇਹ ਸੋਚਦਾ ਹੈ ਕਿ ਹਾਂ, ਡਰੱਗ ਲਿਆ ਜਾਵੇ। ਸੋ ਸਭ ਤੋਂ ਪਹਿਲਾਂ ਕੀ ਇਹੋ ਜਿਹਾ ਹੁੰਦਾ ਹੈ?
ਦੇਖੋ, ਇਹਦੇ ਕਾਫੀ ਰੀਜ਼ਨਸ ਹੋ ਸਕਦੇ ਆ। ਸਭ ਤੋਂ ਪਹਿਲੇ ਕਿ ਬਾਇਓਲੋਜੀ, ਕੁਝ ਜੀਨਸ ਇਦਾਂ ਦੇ ਹੁੰਦੇ ਨੇ, ਕੁਝ ਲੋਕੀ ਸੋ ਵਲਨਰੇਬਲ ਹੁੰਦੇ ਨੇ ਉਸ ਡਰੱਗ ਐਡਿਕਸ਼ਨ ਦੇ ਵੱਲ ਆਪਣੇ ਆਪ ਨੂੰ ਇੰਟੀਮੀਡੇਟ ਕਰ, ਡਰੱਗ ਐਡਿਕਸ਼ਨ ਉਹਨਾਂ ਨੂੰ ਇੰਟੀਮੀਡੇਟ ਕਰ ਸਕਦੀ ਹੈ। ਕੁਝ ਜੀਨਸ ਉਹਨਾਂ ਦੇ ਬਾਡੀ ਦੇ ਵਿੱਚ ਹੁੰਦੇ ਨੇ। ਬਾਕੀ ਉਹਨਾਂ ਦਾ ਇਨਵਾਇਰਨਮੈਂਟ ਕਿੱਦਾਂ ਦਾ ਰਿਹਾ ਹੈ ਛੋਟੇ ਹੁੰਦੇ ਤੋਂ, ਉਹਨਾਂ ਨੂੰ ਪੇਰੈਂਟਲ ਗਾਈਡੈਂਸ ਮਿਲੀ ਹੈ ਕਿ ਨਹੀਂ ਮਿਲੀ ਹੈ ਉਹਨਾਂ ਨੂੰ, ਜਾਂ ਉਹਨਾਂ ਨੂੰ ਕੋਈ ਫਿਜ਼ੀਕਲ ਜਾਂ ਸੈਕਸ਼ੂਅਲ ਅਬਿਊਜ਼ ਹੋਇਆ ਹੈ ਜਾਂ ਵਾਇਲੈਂਸ ਦੇ ਵਿੱਚੋਂ ਨਿਕਲੇ ਨੇ, ਜਾਂ ਫਿਰ ਇੱਕ ਏਜ ਹੁੰਦੀ ਹੈ, ਜਿੰਨੀ ਜਲਦੀ ਤੁਸੀਂ ਡਰੱਗਸ ਲੈਣੇ ਸ਼ੁਰੂ ਕਰਦੇ ਹੋ, ਸੋ ਉਹਦੇ ਨਾਲ ਤੁਹਾਡਾ ਬਾਡੀ ਤੇ ਇਫੈਕਟ ਵੀ ਜ਼ਿਆਦਾ ਦੇਰ ਤੱਕ ਰਹਿੰਦਾ। ਜਿੱਦਾਂ ਟੀਨੇਜਰਸ, ਫਿਰ ਉਹਨਾਂ ਦੀ ਸੋਚਣ ਦੀ ਜਿਹੜੀ ਸ਼ਕਤੀ ਹੈ ਉਹ ਘੱਟ ਹੁੰਦੀ ਜਾਂਦੀ ਹੈ, ਡਿਸੀਜਨ ਮੇਕਿੰਗ ਘੱਟ ਹੁੰਦੀ ਜਾਂਦੀ ਹੈ। ਉਸ ਤੋਂ ਬਾਅਦ ਆਂਦਾ ਹੈ ਕਿ ਤੁਹਾਨੂੰ ਮੈਂਟਲ ਹੈਲਥ ਇਸ਼ੂਜ਼ ਤਾਂ ਨਹੀਂ ਹੈ, ADHD ਹੋ ਗਿਆ ਜਾਂ ਫਿਰ ਔਟਿਜ਼ਮ ਹੋ ਗਿਆ ਜਾਂ ਫਿਰ ਤੁਸੀਂ ਸਕੂਲ ਦੇ ਵਿੱਚ ਬੁਲੀ ਤਾਂ ਨਹੀਂ ਹੋਏ ਹੋ। ਇੱਕ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਅਵੇਲੇਬਿਲਿਟੀ ਕਿੰਨੀ ਜ਼ਿਆਦਾ ਹੈ ਡਰੱਗਸ ਦੀ। ਸੋ ਇਹ ਨਾਲੇ ਤੁਹਾਡੇ ਸੋਸ਼ੋ ਇਕਨੋਮਿਕ ਫੈਕਟਰਸ ਕਿੱਦਾਂ ਦੇ ਨੇ, ਤਾਂ ਅਨਇੰਪਲੋਇਮੈਂਟ ਹੈ ਜਾਂ ਪਾਵਰਟੀ ਦੇ ਵਿੱਚੋਂ ਲੰਘ ਰਹੇ ਹੋ ਜਾਂ ਤੁਸੀਂ ਕਿਹੜੇ ਲੋਕਾਂ ਨਾਲ ਮਿਲ ਰਹੇ ਹੋ, ਤੁਹਾਡਾ ਪੀਅਰ ਪ੍ਰੈਸ਼ਰ ਕਿੱਦਾਂ ਦਾ ਹੈ। ਸੋ ਇਹ ਬਹੁਤ ਸਾਰੀਆਂ ਛੋਟੀਆਂ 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 ਚੀਜ਼ਾਂ ਹੈ। ਤੁਹਾਡਾ ਘਰ ਦਾ ਮਾਹੌਲ ਕਿੱਦਾਂ ਦਾ ਹੈ, ਤੁਸੀਂ ਕਿੱਦਾਂ ਦੇ ਮਤਲਬ ਕਿ ਆਪਣੇ ਰਿਲੇਟਿਵਸ ਦੇ ਵਿੱਚ ਇੱਦਾਂ ਦੇਖਿਆ ਹੈ ਜਾਂ ਫੈਮਿਲੀ ਇਸ਼ੂਜ਼ ਹੋ ਰਹੇ ਨੇ ਤੁਹਾਡੇ ਘਰ ਦੇ ਵਿੱਚ। ਸੋ ਇਹ ਬਹੁਤ ਛੋਟੇ ਛੋਟੇ ਫੈਕਟਰਸ ਨੇ ਜੋ ਇਨਸਾਨ ਨੂੰ ਇਹ ਡਿਫਾਈਨ ਕਰ ਸਕਦੇ ਨੇ ਕਿ ਉਹਨੇ ਕਿਉਂ ਇੱਦਾਂ ਦੀ you know addiction ਦੇ ਵੱਲ ਆਪਣਾ ਪਹਿਲਾ ਕਦਮ ਵੀ ਚੱਕਿਆ।
ਯਾ, ਪਰ ਫਿਰ ਵੀ ਇਹ ਚੀਜ਼ ਨੂੰ ਨਾ ਕਹਿ ਲਓ ਕਿ ਇੱਕ ਉਹਦਾ ਪੁਆਇੰਟ ਨਹੀਂ ਹੈਗਾ, ਬਹੁਤ ਸਾਰੇ ਉਹਦੇ ਰੀਜ਼ਨਸ ਨੇ। ਬਟ ਜਿਵੇਂ ਦੇਖਿਆ ਕਿ ਬਹੁਤ ਸਾਰੇ ਇਦਾਂ ਦੇ ਲੋਕ ਵੀ ਹੈ ਜਿਨ੍ਹਾਂ ਦਾ ਚਾਈਲਡਹੁੱਡ 'ਚ ਬਹੁਤ ਚੰਗਾ ਟਾਈਮ ਵੀ ਨਹੀਂ ਨਿਕਲਿਆ ਹੁੰਦਾ। ਇਹ ਹੁੰਦਾ ਹੈ ਕਿ ਫੈਮਿਲੀ ਦੇ ਵਿੱਚ ਉਹਨਾਂ ਨੇ ਬੜਾ ਹਾਰਡ ਟਾਈਮ ਦੇਖਿਆ ਹੁੰਦਾ ਹੈ। ਮੋਸਟਲੀ ਅਸੀਂ ਦੇਖਦੇ ਹਾਂ ਕਿ ਫਾਦਰ ਡਰੱਗ ਐਡਿਕਟਡ ਸੀਗਾ, ਬੱਚੇ ਇਹ ਦੇਖਦੇ ਆ ਕਿ ਫਾਦਰ ਦੀ ਐਡਿਕਸ਼ਨ ਦਾ ਕਰਕੇ ਸਾਡੇ ਪਰਿਵਾਰ ਦੇ ਵਿੱਚ ਬਹੁਤ ਹੀ ਨੈਗੇਟਿਵ ਇਫੈਕਟ ਪਿਆ, ਕੀ ਕੁਝ ਉਹਨਾਂ ਨੇ ਝੱਲਿਆ, ਤੇ ਉਹਨਾਂ ਨੂੰ ਇਹ ਸਮਝ ਆ ਜਾਂਦੀ ਹੈ ਕਿ ਅਸੀਂ ਇਦਾਂ ਦਾ ਕੋਈ ਕੰਮ ਨਹੀਂ ਕਰਨਾ। ਔਰ ਇਦਾਂ ਦੇ ਲੋਕ ਵੀ ਹੈ ਜਿਹੜੇ ਇਦਾਂ ਸੋਚਦੇ ਆ ਕਿ ਹਾਂ, ਅਗਰ ਕਹਿ ਲਓ ਜਨਰੇਸ਼ਨਸ ਤੱਕ ਇਵੇਂ ਚੱਲਦਾ ਨਾ, ਸੋ ਇਹ ਸਾਰਾ ਕਿਵੇਂ ਵਰਕ ਆਊਟ ਹੁੰਦਾ ਆ?
I think ਇਹ ਡਿਪੈਂਡ ਕਰਦਾ ਹੈ ਹਰੇਕ ਇੰਡੀਵਿਜੂਅਲ ਤੇ। ਸੋ ਇਹ ਟਰਾਮਾ ਵਰਸਸ ਰੈਜ਼ੀਲੀਅੰਸ ਆ ਜਾਂਦਾ ਹੈ। ਐਂਡ ਇਹ ਸਿਰਫ ਜੋ ਐਡਿਕਸ਼ਨ ਦੇ ਵਿੱਚੋਂ ਨਿਕਲਣਾ ਹੈ, will power ਦੇ ਉੱਤੇ ਡਿਪੈਂਡ ਨਹੀਂ ਕਰਦਾ। ਇਹਦੇ ਵਿੱਚ ਤੁਹਾਨੂੰ ਉਹ ਟਾਈਮ ਦੇਣਾ ਪੈਂਦਾ ਹੈ, ਉਹ ਸਟਰਕਚਰ ਦੇਣਾ ਪੈਂਦਾ ਹੈ, ਬਾਡੀ ਨੂੰ ਟਰੀਟਮੈਂਟ ਨੂੰ ਰਿਟੇਨ ਕਰਨ ਦੀ will power ਜਾਂ ਸ਼ਕਤੀ ਹੋਣੀ ਚਾਹੀਦੀ ਹੈ ਬਾਡੀ ਦੇ ਅੰਦਰ। ਸੋ ਕੁਝ ਲੋਕੀ ਹੁੰਦੇ ਨੇ ਜਿਨ੍ਹਾਂ ਨੇ ਇੱਕ ਪੁਆਇੰਟ ਤੱਕ you know trauma ਦੇਖ ਲਿਆ ਹੋਇਆ ਹੈ, ਜੋ ਬੈਟਰ ਹੋਣਾ ਚਾਹੁੰਦੇ ਨੇ, maybe they have lost someone, loved one ਨੂੰ ਲੂਜ਼ ਕਰ ਚੁੱਕੇ ਨੇ। ਸੋ ਕੁਝ ਚੀਜ਼ਾਂ ਨੇ ਜਾਂ ਫਿਰ ਉਹਨਾਂ ਨੂੰ ਅੱਛੇ ਇਨਵਾਇਰਨਮੈਂਟ ਦੇ ਵਿੱਚ ਚਲੇ ਗਏ ਨੇ ਜਾਂ ਉਹਨਾਂ ਨੂੰ ਅੱਛਾ ਫੈਮਿਲੀ ਮਿਲ ਗਈ ਹੈ ਜਾਂ ਉਹਨਾਂ ਦੀ ਸਕੂਲਿੰਗ ਅੱਛੀ ਹੋ ਗਈ ਹੈ ਕਿਸੇ ਚਾਂਸ ਦੇ ਨਾਲ। ਸੋ ਉਹ ਲੋਕੀ ਨੇ ਜੋ ਆਪਣੇ ਆਪ ਨੂੰ ਬੈਟਰ ਕਰਨ ਦੇ ਵਿੱਚ ਸੋਚਦੇ ਨੇ। ਬਟ ਕੁਝ ਲੋਕੀ ਜੋ ਨਹੀਂ ਸੋਚ ਪਾਉਂਦੇ, ਉਹ ਇਸ ਕਰਕੇ ਕਿਉਂਕਿ ਜੋ ਇਹ ਚੀਜ਼ ਹੈ, ਇਹ ਬਹੁਤ ਤੁਹਾਨੂੰ ਸ਼ਾਰਟ ਟਰਮ ਸਕਸੈਸ ਦਿੰਦੀ ਹੈ। So short term success, short term happiness, ਤੁਸੀਂ ਆਪਣੇ ਆਪ ਨੂੰ you think like you are the god of the world. ਉਹ ਜੋ ਫੀਲਿੰਗ ਹੈ, ਤੁਹਾਨੂੰ ਉਹ ਪਾਵਰਫੁਲ ਫੀਲਿੰਗ ਅੰਦਰੋਂ ਦਿੰਦੀ ਹੈ, ਤੁਹਾਨੂੰ ਫਿਰ ਆਪਣੇ ਡੀਮਨਸ ਕੰਟਰੋਲ ਕਰਨੇ ਨਹੀਂ ਆਉਂਦੇ ਹੈ ਉਹਦੇ ਵਿੱਚ। ਸੋ ਇਹ ਜੋ ਫੀਲਿੰਗਸ ਨੇ, ਇਹ ਹਰੇਕ ਇੰਡੀਵਿਜੂਅਲ ਦੇ ਉੱਤੇ ਡਿਪੈਂਡ ਕਰਦੀਆਂ ਹੈ ਕਿ ਉਹਨਾਂ ਨੂੰ ਉਹ ਫੀਲਿੰਗਸ ਚਾਹੀਦੀਆਂ ਹੈ ਕਿ ਨਹੀਂ ਚਾਹੀਦੀਆਂ ਹੈ। ਸੋ ਇਸ ਕਰਕੇ ਕੁਝ ਲੋਕੀ ਨੇ ਜਿਨ੍ਹਾਂ ਦਾ ਚਾਈਲਡਹੁੱਡ ਟਰੋਮੈਟਿਕ ਨਿਕਲਿਆ ਹੁੰਦਾ ਹੈ, ਉਹਨਾਂ ਨੇ ਆਪਣੀ ਜਨਰੇਸ਼ਨਸ ਤੋਂ ਲਾਈਫ ਸਪੋਇਲ ਹੁੰਦੀ ਦੇਖੀ ਹੁੰਦੀ ਹੈ and they want to do better. But ਕੁਝ ਲੋਕੀ ਨੇ ਜਿਨ੍ਹਾਂ ਨੂੰ ਇੰਨਾ ਲਵਡ ਫੈਮਲੀਜ਼ ਮਿਲੀਆਂ ਹੁੰਦੀਆਂ ਹੈ and they want to go there. So ਇਹ ਹਰੇਕ ਇੰਡੀਵਿਜੂਅਲ ਦੀ ਸਰਕਮਸਟੈਂਸਿਸ, ਉਹਦਾ ਇਨਵਾਇਰਨਮੈਂਟ ਕਿੱਦਾਂ ਦਾ ਹੈ, ਉਹਦੀ ਮੈਂਟਲ ਹੈਲਥ ਕਿੱਦਾਂ ਦੀ ਚੱਲ ਰਹੀ ਹੈ ਉਸ ਵੇਲੇ, ਉਹ ਆਪਣੇ ਗੋਲਸ ਲਾਈਫ ਦੇ ਵਿੱਚ ਕੁਝ ਅਚੀਵ ਕਰ ਪਾ ਰਿਹਾ, ਆਪਣੇ ਆਪ ਨੂੰ ਫਿਜ਼ੀਕਲੀ ਕਿੰਨਾ ਫਿਟ ਰੱਖ ਪਾ ਰਿਹਾ। ਸੋ ਐਵਰੀਥਿੰਗ।